ਭਾਈ ਗੁਰਜੀਕਾ ਖਾਲਸਾ ਭਾਈ ਗੁਰਜੋ ਕੀ ਪਤ ਹੈ ਅੱਜ ਮੈਂ ਗਿਆਨੀ ਰਪੀ ਸਿੰਘ ਜੀ ਜਿਹੜੇ ਪਿਛਲੇ 4-5 ਸਾਲਾਂ ਤੋਂ ਦੋਖਾ ਸੀ ਅੱਜ ਉਸ ਦੀ ਪੂਰੀ ਹੋਏ ਤੇ ਮੈਂ ਉਸ ਨੂੰ ਵਧਾਈ ਦੇਣਾ ਮੈਂ ਪਹਿਲੇ ਵੀ ਕਹਿੰਦਾ ਰਿਹਾ ਸੀ ਕਿ 2022 ਦੇ ਵਿੱਚ ਅਨਕਾਲ ਤਕਸਬ ਤੇ ਪਹਿਲੀ ਵਾਰ ਇਹਨਾਂ ਨੂੰ ਬਰਿਆ ਸਾਂ ਤੇ ਉਸ ਵਕਤ ਉਹਨਾਂ ਨੇ ਮੰਨਿਆ ਸੀ ਕਿ ਤੁਸੀਂ ਅਸਤੀਫੇ ਦਿਓ ਤੇ ਮੈਂ ਅਕਾਲੀ ਦਲ ਦਾ ਪ੍ਰਧਾਨ ਬਣਨਾ ਚਾਹੁੰਦਾ ਹਾਂ ਮੈਂ ਉਹਨਾਂ ਨੇ ਕਿਹਾ ਸੀ ਵੇ ਪ੍ਰਧਾਨ ਬਣਨਾ ਚਾਹਦੇ ਹੋ ਬਾਕੀਆਂ ਕਰ ਲਓ ਫਿਰ ਬਾਅਦ ਵਿੱਚ ਮੈਂ ਨਾਲ ਕਰਦਾ ਹਾਂ। ਇਸਨੇ ਆਪਣਾ ਪ੍ਰਾਸਾ ਜਿਹੜਾ ਸੀ ਸ਼ੁਰੂ ਕੀਤਾ ਉਸ ਵਕਤ ਵੇ ਜਿਸ ਤਰ੍ਹਾਂ ਦੇ ਬੋਲ ਬਾਦਲ ਸਾਹਿਬਾਰੇ ਬੋਲੇ ਸਨ ਉਹ ਹਲੇ ਤੱਕ ਮੇਰੇ ਦਿਮਾਗ ਵਿੱਚ ਚੜ੍ਹਕਣਾ ਚੁੰਮ ਰਿਹਾ। ਇਸਨੇ ਆਪਣੇ ਪ੍ਰਾਸਾ ਸ਼ੁਰੂ ਕਰਦਿਆਂ ਫਿਰ ਅਕਾਲ ਤੱਕਤ 2 ਦਸੰਬਰ ਨੂੰ ਜਿਹੜੇ ਸਮੁੱਚੇ ਅਕਾਲੀ ਲੀਡਰਸ਼ਿਪ ਨੂੰ ਬੁਲਾਇਆ ਗਿਆ ਜਿਹੜਾ ਇਤਿਹਾਸਿਕ ਪਹਿਲੀ ਵਾਰ ਕਰ ਰਿਹਾ ਹੈ। ਔਰ ਪਿਛਲੇ 6 ਮਹੀਨੇ ਤੋਂ ਲਗਾਤਾਰ ਇਸ ਪ੍ਰੋਸੈਸ ਵਿੱਚ ਅਕਾਲੀ ਦਲ ਨੂੰ ਬੁਲਾ ਕੇ ਲੀਡਰਸ਼ਿਪ ਨੂੰ ਕਿਵੇਂ ਖਤਮ ਕੀਤਾ ਜਾ ਸਕਦਾ ਹੈ ਕਿਵੇਂ ਮੈਂ ਵਰਦਾਨ ਬਣ ਸਕਦਾ ਹਾਂ ਇਸ ਵਿੱਚ ਆਪਣੀ ਜਿਹੜਾ ਪ੍ਰਕਿਰਿਆ ਸੀ ਉਹ ਜਾਰੀ ਰੱਖੀ ਸੀ। 2 ਦਸੰਬਰ ਨੂੰ ਪਰ ਚਾਂਸ ਪੈਉਂਤੇ ਸਾਂ ਸਮੁੱਚੀ ਅਕਾਲੀ ਡ੍ਰਿਸ਼ ਲੀਡਰਸ਼ਿਪ ਨੂੰ ਕਿਹਾ ਗਿਆ ਸੀ ਭਈ ਅਸੀਂ ਜੋ ਸਵਾਲ ਕਰਾਂਗੇ ਤੁਸੀਂ ਹਾਂ ਕਰਨਾ ਔਰ ਪਹਿਲਾ ਹੈ ਅਕਾਲੀ ਲੀਡਰਸ਼ਿਪ ਨੇ ਇਹ ਮੰਨ ਬਣਾ ਲਿਆ ਸੀ ਕਿ ਜੋ ਵੀ ਕਾਲ ਤੱਕ ਤੋਂ ਹੁਕਮ ਆਏਗਾ ਸੰਦੇਸ਼ ਆਗਾ ਬੋਲਿਆ ਜਾਗਾ ਅਸੀਂ ਕਿੰਤੂ ਪਰੰਤੂ ਨਹੀਂ ਕਰਨਾ ਸਵਾਇ ਪ੍ਰੇਮ ਸਿੰਘ ਚੰਦੂ ਮਾਜਰੇ ਦੇ ਕਿਸ ਨੇ ਕਿੰਤੂ ਪਰੰਤੂ ਨਹੀਂ ਕੀਤਾ ਮੈਂ ਪਹਿਲੀ ਵਾਰ ਦੇਖਿਆ ਕਿ ਅਕਾਲ ਤਾਕਤ ਦੇ ਉੱਤੇ ਕਾਰਵਾਈ ਬੜੀ ਵਾਰ ਮੈਨੂੰ ਜਾਣ ਦਾ ਮੌਕਾ ਮਿਲਿਆ ਜਦ ਕਿਸੇ ਨੂੰ ਬੁਲਾਇਆ ਗਿਆ ਅਕਾਲ ਤਾਕਤ ਦੇ ਜੱਥੇਦਾਰ ਕਿਸ ਕਾਰਵਾਈ ਨੂੰ ਸਾਰੇ ਨੂੰ ਕਰਦੇ ਸਨ ਪਰ ਪਹਿਲੀ ਵਾਰ ਮੈਂ ਦੇਖਿਆ ਕਿ 60 ਪੈਸੇ ਕਰਵਾਈ ਗਿਆਨੀ ਰੁਪਰੇਸ਼ ਨੇ ਕਿਤੇ 35 ਪੈਸੇ ਜੱਥੇਦਾਰ ਗਾਨੀ ਰਮਵੀਰ ਸੋਹਣਾ ਨੇ ਕੀਤੀ ਤੇ 5 ਪੈਸੇ ਗਿਆਨੀ ਸੁਲਤਾਨ ਸੋਹਣਾ ਨੇ ਕੀਤੇ ਔਰ ਉਸ ਕਾਰਵਾਈ ਦੇ ਵਿੱਚ ਸਮੁੱਚੀ ਕਾਲੀ ਲੀਡਰਸ਼ਿਪ ਨੇ ਜੋ ਇਹਨਾਂ ਨੇ ਫੈਸਲੇ ਦਿੱਤੇ ਉਹ ਸਾਰੇ ਮੰਨ ਲਏ ਉਸ ਵਕਤ ਇਹਨਾਂ ਨੇ ਆਦੇਸ਼ ਦਿੱਤਾ ਸੀ ਕਿ ਸਾਰੇ ਆਪਣੇ ਚੁੱਲ੍ਹੇ ਚੁੱਕ ਕੇ ਬੰਦ ਕਰਕੇ ਅਕਾਲੀ ਦਲ ਨੂੰ ਇੱਕ ਕਰਨਗੇ ਔਰ ਕੋਈ ਇਸ ਦੀ ਵਿਗਿਆ ਕਰੇਗਾ ਤੇ ਅਕਾਲ ਤਖਤ ਉਹਦਾ ਪੂਰੀ ਤਰ੍ਹਾਂ ਸੰਗਾਨ ਦੇਗਾ ਪਰ ਮੈਂ ਇਹ ਗੱਲ ਕਹਿ ਸਕਦਾ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੇ ਇਨ ਬਿਨ ਸਣੇ ਆਪਣੇ ਪ੍ਰਧਾਨ ਅਨੁਸਾਰ ਸੁਖਵੀਰ ਸਿੰਘ ਬਾਦਲ ਨੇ ਇਨ ਬੈਂਚ 100 ਕਮຊਿਓ ਮਨਿਆਰ ਤੋਂ ਪੂਰਾ ਕੀਤਾ ਦਰਬਾਰ ਸਾਹਿਬ ਨੇ ਬਾਅਦ ਗੋਲੀ ਚੱਲੀ ਸਾਰਸ ਸਿੰਘ ਗੋਲੀ ਚੱਲੀ ਹੈ ਪਰ ਉਹ ਆਪਣੀ ਸੇਵਾ ਤੋਂ ਖੱਬੇ ਸੱਜੇ ਨੂੰ ਆਪਨੀ ਸੇਵਾ ਪੂਰੀ ਕਰਦੇ ਰਹਿਣਾ ਉਹਨਾਂ ਨੂੰ ਮਾਰਨ ਦੀ ਜਾਂ ਮਰਵਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਪਰ ਜੋ ਉਹਨਾਂ ਨੇ ਕਿਹਾ ਸੀ ਅਕਾਲ ਤਖਤ ਤੇ ਹੁੰਦੇ ਸਭ ਪੂਰਾ ਕਰ ਦਿੱਤਾ ਮੈਂ ਇਹ ਗੱਲ ਕਹਿ ਰਿਹਾ ਹਾਂ ਸਾਹਿਬ ਕਿ ਗਿਆਨੀ ਰੁਪੇਸ਼ੰਗ ਕਾਲੀਦਾਲ ਨੂੰ ਕਮਜ਼ੋਰ ਕਰਨ ਦੇ ਉੱਤੇ ਤਬਾਹ ਕਰਨ ਦੇ ਉੱਤੇ ਕੋਈ ਕਸਰ ਬਾਕੀ ਨਹੀਂ ਛੱਡੇਗਾ। ਔਰ ਇਹ ਗੱਲ ਅੱਜ ਮੈਂ ਕਹਿ ਦੇਣੀ ਚਾਹੁੰਦਾ ਵਾਂ ਕਿ ਗਿਆਨੀ ਰਗਵੀਰ ਸਿੰਘ ਉਹਨਾਂ ਨੇ ਇਹ ਗੱਲ ਮੇਰੇ ਕੋਲ ਮੰਨੀ ਜਦ ਮੈਂ ਕਾਲਤਾ ਪੱਤੇ ਉਹਨਾਂ ਨੂੰ ਮਿਲਣ ਗਿਆ ਥਾ। ਉਹਨਾਂ ਨੇ ਕਿਹਾ ਕਿ ਇਹ ਤੇ ਮਨ ਦੇ ਮਨਸ਼ਾ ਤੇ ਹੈ। ਚਲੋ ਮੈਂ ਹੁਣ ਬਹੁਤੀ ਗੱਲ ਨਹੀਂ ਕਰਨੀ ਚਾਹੁੰਦਾ ਵਾਂ। ਮੈਂ ਤਾਂ ਸਮੁੱਚੀ ਕੌਮ ਨੂੰ ਸੁਚੇਤ ਕਰਨਾ ਚਾਹੁੰਦਾ ਵਾਂ ਬਾਣੀ ਚ ਤੁੱਕ ਹੈ ਗਈ ਵਤ ਪਛਾਣੇ ਸੋ ਬੰਦਾ ਹੋਏ ਤੁਸੀਂ ਪਛਾਣ ਲਓ ਜਿਨ੍ਹਾਂ ਬੰਦਿਆਂ ਨੇ ਜਿਹੜੇ ਸ਼ਹੀਦ ਪਰਿਵਾਰ ਸੀ ਜਿਨ੍ਹਾਂ ਦਾ ਨਾਮ ਚੱਲ ਰਿਹਾ ਸੀ ਅਸੀਂ ਇਹਨਾਂ ਨੂੰ ਪ੍ਰਧਾਨ ਬਣਾਵਾਂਗੇ ਉਹਨਾਂ ਨੂੰ ਨਾਂ ਬਣਾ ਕੇ ਇਹ ਆ ਪ੍ਰਧਾਨ ਬਣ ਗਿਆ ਜਿਹੜੇ ਸ਼ਹੀਦ ਪਰਿਵਾਰਾਂ ਦੀ ਕਦਰ ਕਰਨਾ ਨਹੀਂ ਚਾਹਦੇ ਉਹ ਆਮ ਸਖਤ ਕੀ ਕਦਰ ਕਰਨਗੇ ਜੀ ਇਹ ਬੜੀ ਵੱਡੀ ਗੱਲ ਹੈ ਛੋਟੀ ਗੱਲ ਨਹੀਂ ਹੈ ਔਰ ਮੈਂ ਇਸੰਗ ਦਾ ਵਾਂ ਕਿ ਅਕਾਲੀ ਦਲ ਨੂੰ ਖਤਮ ਕਰਨ ਦੇ ਲਈ ਪਿਛਲੇ 105 ਸਾਲਾਂ ਕਈ ਸੰਸਾਂ ਹੋਈਆਂ ਪਰ ਕੋਈ ਵੀ ਮੈਨੂੰ ਕਾਮਯਾਬ ਨਜ਼ਰ ਨਹੀਂ ਆਇਆ ਕੋਈ ਵੀ ਮੈਂ ਉਹਨਾਂ ਲੀਡਰਾਂ ਦੇ ਨਾਂ ਨਹੀਂ ਲੈਣਾ ਚਾਹੁੰਦਾ ਕੋਈ ਵੀ ਕਾਮਯਾਬ ਨਹੀਂ ਆਇਆ ਇਹ ਤੇ ਕਿਸੇ ਜਗ੍ਹਾ ਹੀ ਕੋਈ ਨਹੀਂ ਹੈਗੇ ਇਹਨਾਂ ਦੇ ਨਾਲ ਜਿਹੜੇ ਹੈਗੇ ਉਹਨਾਂ ਦਾ ਕਰਤਾਰ ਤੇ ਸਭ ਨੂੰ ਪਤਾ ਹੈਗਾ ਪਰ ਮੈਂ ਇਹ ਝੂਠ ਕਾਵਾ ਰਾ ਕੇ ਸ਼੍ਰੋਮਣੀ ਅਕਾਲੀ ਦਲ ਆਪਣੇ ਮੁੱਦਿਆਂ ਤੇ ਆਪਣੀ ਪਾਲਿਸੀਆਂ ਦੇ ਉੱਤੇ ਨਿਰੰਤਰ ਚੱਲਦਾ ਰਹੇ ਇਹ ਕਿਸੇ ਦਾ ਬਾਲ ਪਾਂਖਾ ਵੀ ਨਹੀਂ ਕਰ ਸਕਦੇ ਇੰਨੀ ਗੱਲ ਕਰਦਾ ਐ ਮੈਂ ਕਿ ਮੈਂ ਚਾਹੁੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ